ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਆਏ ਵਿਅਕਤੀ ਦੇ ਵੱਲੋਂ ਵੱਡਾ ਕਾਰਾ ਕੀਤਾ ਗਿਆ। ਇਹ ਘਟਨਾ CCTV ਦੇ ਵਿੱਚ ਵੀ ਕੈਦ ਹੋ ਗਈ ਹੈ। ਤੁਹਾਨੂੰ ਸਭ ਤੋਂ ਪਹਿਲਾਂ CCTV video ਦਿਖਾਉਂਦੇ ਹਾਂ, ਜਿਸ ਦੇ ਵਿੱਚ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਇੱਕ ਬੰਦਾ ਆਉਂਦਾ ਹੈ, ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ, ਫਿਰ ਦੁਕਾਨਦਾਰਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਮੇਰਾ ਇੱਕ ਸਾਥੀ ਪੁਲਿਸ ਮੁਲਾਜ਼ਮ ਹੈ ਜਿਸ ਦਾ ਛੋਟਾ ਬੇਟਾ ਹੈ, ਜਿਸ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੈ, ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਉਣਾ ਹੈ, ਸਾਡੇ ਕੋਲ ਕੈਸ਼ ਜਿਹੜਾ ਹੈ ਉਹ ਨਹੀਂ ਹੈ, ਜਿਸ ਕਰਕੇ ਅਸੀਂ ਤੁਹਾਨੂੰ ਅਕਾਊਂਟ ਰਾਹੀਂ ਟ੍ਰਾਂਸਫਰ ਕਰ ਦਿੰਦੇ ਹਾਂ ਤੇ ਤੁਸੀਂ ਸਾਨੂੰ ਨਕਦ ਪੈਸੇ ਜਿਹੜੇ ਨੇ ਉਹ ਦੇ ਦੇਵੋ। ਜਿਸ ਤੋਂ ਬਾਅਦ ਜੋ ਦੁਕਾਨਦਾਰ ਹੁੰਦੇ ਨੇ ਉਹ ਮਦਦ ਕਰਨ ਦਾ ਕਹਿ ਕੇ ਪੈਸੇ ਵੀ ਜਿਹੜੇ ਨੇ ਉਹ ਇਸ ਪੁਲਿਸ ਮੁਲਾਜ਼ਮ ਨੂੰ ਦੇ ਦਿੰਦੇ ਨੇ। ਪੁਲਿਸ ਮੁਲਾਜ਼ਮ ਦੀ ਵਰਦੀ ਜਿਹੜੀ ਹੈ ਇਸ ਵਿਅਕਤੀ ਨੇ ਪਾਈ ਹੋਈ ਹੈ। ਹਾਲਾਂਕਿ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਇਸ ਦੀ ਕੋਈ ਜਾਣਕਾਰੀ ਨਹੀਂ ਹੈ, ਪਰ CCTV ਦੇ ਵਿੱਚ ਇਹ ਵਿਅਕਤੀ ਕੈਦ ਹੋ ਗਿਆ ਹੈ। ਪਹਿਲਾਂ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦਾ ਹੈ, ਪੁਲਿਸ ਵਰਦੀ ਇਸਨੇ ਪਾਈ ਹੋਈ ਹੈ, ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ, ਦੁਕਾਨਦਾਰਾਂ ਦੇ ਨਾਲ ਗੱਲਾਂ ਬਾਤਾਂ ਕਰਦਾ ਹੈ ਤੇ ਫਿਰ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾਉਂਦਾ ਹੈ ਤੇ ਕਹਿੰਦਾ ਹੈ ਕਿ ਮੇਰਾ ਸਾਥੀ ਪੁਲਿਸ ਮੁਲਾਜ਼ਮ ਹੈ, ਉਸ ਦਾ ਛੋਟਾ ਬੇਟਾ ਹੈ ਜੋ ਕਿ ਬਿਮਾਰ ਹੈ, ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਉਣਾ ਹੈ, ਪਰ ਸਾਡੇ ਕੋਲ ਕੈਸ਼ ਨਹੀਂ ਹੈ, ਜਿਸ ਕਰਕੇ ਤੁਸੀਂ ਮੈਨੂੰ 5000 ਰੁਪਏ ਦੇ ਦਿਓ, ਮੈਂ ਤੁਹਾਨੂੰ ਗੂਗਲ ਪੇ ਰਾਹੀਂ ਟ੍ਰਾਂਸਫਰ ਕਰ ਦਿੰਦਾ ਹਾਂ। ਹਾਲਾਂਕਿ ਸਕਰੀਨਸ਼ਾਟ ਜਿਹੜਾ ਹੈ ਉਹ 5000 ਰੁਪਏ ਦਾ ਦਿਖਾਇਆ ਵੀ ਜਾਂਦਾ ਹੈ ਇਸ ਵਿਅਕਤੀ ਦੇ ਵੱਲੋਂ। ਤਾਂ ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਹਲਕਾ ਪਿੰਡ ਬੱਲੂਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੁਕਾਨਦਾਰਾਂ ਦੇ ਨਾਲ ਠੱਗੀ ਕੀਤੀ ਗਈ ਹੈ। ਪੰਜਾਬ ਪੁਲਿਸ ਦੀ ਵਰਦੀ ਇਸ ਵਿਅਕਤੀ ਦੇ ਵੱਲੋਂ ਪਾਈ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਪਿੰਡ ਬੱਲੂਆਣਾ ਵਿਖੇ ਇਸ ਵਿਅਕਤੀ ਦੇ ਵੱਲੋਂ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਠੱਗੀ ਮਾਰੀ ਗਈ ਹੈ। ਤਾਂ CCTV ਦੇ ਵਿੱਚ ਸਭ ਕੁਝ ਕੈਦ ਹੋ ਗਿਆ ਹੈ ਕਿ ਇਸ ਤਰੀਕੇ ਪਹਿਲਾਂ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦਾ ਹੈ, ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ ਤੇ ਫਿਰ ਦੁਕਾਨਦਾਰਾਂ ਦੇ ਨਾਲ ਗੱਲਾਂ ਬਾਤਾਂ ਕਰਦਾ, ਉਹਨਾਂ ਨੂੰ ਗੱਲਾਂ ਬਾਤਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਮੇਰਾ ਇੱਕ ਸਾਥੀ ਪੁਲਿਸ ਮੁਲਾਜ਼ਮ ਹੈ ਜਿਸ ਦਾ ਛੋਟਾ ਬੇਟਾ ਹੈ ਜੋ ਕਿ ਬਿਮਾਰ ਹੈ, ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਉਣਾ ਹੈ, ਮੇਰੀ ਮਦਦ ਕਰ ਦਿਓ, ਮੈਨੂੰ ਕੈਸ਼ ਦੇ ਦਿਓ ਅਤੇ ਮੈਂ ਤੁਹਾਨੂੰ ਗੂਗਲ ਪੇ ਰਾਹੀਂ ਪੈਸੇ ਟ੍ਰਾਂਸਫਰ ਕਰ ਦਿੰਦਾ ਹਾਂ। ਜਦੋਂ ਦੁਕਾਨ ਮਾਲਕ ਅਮੀਰ ਕੰਬੋਜ ਦੇ ਵੱਲੋਂ ਆਪਣਾ ਗੂਗਲ ਪੇ ਚੈੱਕ ਕੀਤਾ ਗਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਅਕਾਊਂਟ ਦੇ ਵਿੱਚ ਤਾਂ 1 ਰੁਪਈਆ ਵੀ ਨਹੀਂ ਆਇਆ। ਜਿਸ ਤੋਂ ਬਾਅਦ ਉਸਨੇ ਇਸ ਵਿਅਕਤੀ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਦਾ ਕੁਝ ਵੀ ਪਤਾ ਨਹੀਂ ਲੱਗਿਆ। ਜਿਸ ਤੋਂ ਬਾਅਦ ਉਸਨੇ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਤੇ ਹੁਣ ਪੁਲਿਸ ਦੇ ਵੱਲੋਂ ਹੀ ਇਸ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ CCTV video ਦਿਖਾਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਜੋ ਕਿ ਪੁਲਿਸ ਦੀ ਵਰਦੀ ਪਾਏ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦਾ ਹੈ, ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ ਤੇ ਫਿਰ ਦੁਕਾਨਦਾਰਾਂ ਦੇ ਨਾਲ ਪਹਿਲਾਂ ਗੱਲਾਂ ਬਾਤਾਂ ਕਰਦਾ ਹੈ ਤੇ ਫਿਰ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਲੈਂਦਾ ਹੈ ਤੇ ਕਹਿੰਦਾ ਹੈ ਕਿ ਮੇਰਾ ਇੱਕ ਸਾਥੀ ਪੁਲਿਸ ਮੁਲਾਜ਼ਮ ਹੈ, ਸਾਡੇ ਕੋਲ ਕੈਸ਼ ਨਹੀਂ ਹੈ, ਉਸ ਦਾ ਇੱਕ ਬੇਟਾ ਹੈ ਛੋਟਾ ਜੋ ਕਿ ਬਿਮਾਰ ਹੈ, ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਉਣਾ ਹੈ, ਸਾਨੂੰ ਪੈਸਿਆਂ ਦੀ ਸਖਤ ਜ਼ਰੂਰਤ ਹੈ, ਪਰ ਸਾਡੇ ਕੋਲ ਕੈਸ਼ ਮੌਜੂਦ ਨਹੀਂ ਹੈ, ਤੁਸੀਂ ਸਾਡੀ ਮਦਦ ਕਰ ਦਿਓ, ਅਸੀਂ ਤੁਹਾਨੂੰ ਆਨਲਾਈਨ ਪੈਸੇ ਜਿਹੜੇ ਨੇ ਉਹ ਅਸੀਂ ਤੁਹਾਨੂੰ ਤੁਹਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੰਦੇ ਹਾਂ। ਜਿਸ ਤੋਂ ਬਾਅਦ ਅਜਿਹਾ ਕਹਿ ਕੇ ਉਹ ਇੱਕ ਸਕਰੀਨਸ਼ਾਟ ਵੀ ਦਿਖਾਉਂਦਾ ਹੈ। ਹਾਲਾਂਕਿ ਜੋ ਅਮੀਰ ਕੰਬੋਜ ਨਾਂ ਦਾ ਦੁਕਾਨਦਾਰ ਹੁੰਦਾ, ਉਦੋਂ ਤਾਂ ਕਹਿ ਦਿੰਦਾ ਕਿ ਹਾਂ ਠੀਕ ਹੈ, ਕੋਈ ਗੱਲ ਨਹੀਂ, ਮੈਂ ਚੈੱਕ ਕਰ ਲੈਂਦਾ ਹਾਂ, ਪਰ ਜਿਵੇਂ ਹੀ ਉਹ ਸਕਰੀਨਸ਼ਾਟ ਦਿਖਾਉਂਦਾ ਹੈ ਵਿਅਕਤੀ, ਤਾਂ ਉਸ ਤੋਂ ਬਾਅਦ ਇਹ ਵਿਅਕਤੀ ਸਕਰੀਨਸ਼ਾਟ ਦਿਖਾਉਣ ਤੋਂ ਬਾਅਦ ਤੁਰੰਤ ਹੀ ਉੱਥੋਂ ਫਰਾਰ ਹੋ ਜਾਂਦਾ ਹੈ ਮੋਟਰਸਾਈਕਲ ਲੈ ਕੇ, ਜੋ ਕਿ CCTV ਦੇ ਵਿੱਚ ਦੇਖਿਆ ਵੀ ਗਿਆ। ਜਿਸ ਤੋਂ ਬਾਅਦ ਜਦੋਂ ਉਸ ਦੇ ਜਾਣ ਮਗਰੋਂ ਅਮੀਰ ਕੰਬੋਜ ਦਾ ਨਾਂ ਦਾ ਇਹ ਦੁਕਾਨਦਾਰ ਜਿਹੜਾ ਸੀ ਉਹ ਚੈੱਕ ਕਰਦਾ, ਆਪਣੇ ਅਕਾਊਂਟ ਸਾਰੇ ਦੇਖਦਾ ਹੈ ਕਿ ਕਿਹੜੇ ਅਕਾਊਂਟ ਦੇ ਵਿੱਚ ਪੈਸੇ ਆਏ ਨੇ, ਤਾਂ ਜਦੋਂ ਦੇਖਦਾ ਹੈ ਕਿ 1 ਰੁਪਈਆ ਵੀ ਉਸਦੇ ਅਕਾਊਂਟ ਦੇ ਵਿੱਚ ਨਹੀਂ ਆਇਆ ਹੁੰਦਾ, ਤਾਂ ਫਿਰ ਉਹ ਇਸ ਵਿਅਕਤੀ ਦਾ ਪਿੱਛਾ ਕਰਦਾ ਹੈ। ਜਿਸ ਤੋਂ ਬਾਅਦ ਅਮੀਰ ਕੰਬੋਜ ਨਾਂ ਦੇ ਦੁਕਾਨਦਾਰ ਦੇ ਵੱਲੋਂ ਇਹ CCTV video ਜਾਰੀ ਕੀਤੀ ਜਾਂਦੀ ਹੈ। ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਵੀ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਇੱਕ ਮੁਲਾਜ਼ਮ ਜਿਹੜਾ ਸੀ ਉਹ ਮੇਰੇ ਕੋਲ ਆਇਆ ਸੀ ਅਤੇ ਉਸ ਦੇ ਵੱਲੋਂ ਮੇਰੇ ਨਾਲ ਠੱਗੀ ਮਾਰੀ ਗਈ ਹੈ ਤੇ 5000 ਰੁਪਏ ਦੇ ਕਰੀਬ ਦੀ ਠੱਗੀ ਦਾ ਇਹ ਮਾਮਲਾ ਹੈ। ਫਿਲਹਾਲ ਇਹ ਵਿਅਕਤੀ ਕੌਣ ਸੀ, ਕਿੱਥੋਂ ਦਾ ਰਹਿਣ ਵਾਲਾ ਹੈ, ਇਸ ਦੀ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆਈ ਹੈ। ਪੰਜਾਬ ਪੁਲਿਸ ਦੇ ਵਿੱਚ ਭਰਤੀ ਵੀ ਹੈ ਜਾਂ ਫਿਰ ਨਹੀਂ ਹੈ, ਜਾਂ ਫਿਰ ਉਵੇਂ ਹੀ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਠੱਗੀਆਂ ਮਾਰਦਾ ਹੈ, ਇਸ ਦੀ ਜਾਂਚ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।